ਪੈਲੀ ਦੇ ਨੇ, ਦੋ ਹੀ ਬੱਚੇ ਨੇ, ਆਪਾਂ ਦੋਵਾਂ ਨੂੰ ਵੰਡ ਕੇ ਇੱਕ ਕਿੱਲਾ ਦੇਤਾ ਆ ਸਾਹਮੋਂ ਪਾਈ।
ਹਾਂਜੀ। ਹਾਂਜੀ।
ਇੱਕ ਤਾਂ ਹਰ ਰੋਜ਼ ਉਹਦੇ 'ਚ ਮਿਹਨਤ ਕਰਦਾ, ਮਿਹਨਤ ਕਰਕੇ ਤੇ ਉਹਦੇ 'ਚ ਫਸਲ ਕਰਕੇ ਆਪਣੀ ਆਮਦਨ ਪੈਦਾ ਕਰਦਾ। ਇੱਕ ਕਹਿੰਦਾ ਕਿੱਲਾ ਜ਼ਮੀਨ ਦਾ ਹੈਗਾ ਮੇਰੇ ਕੋਲ ਪਿਆ ਹੈ, ਦੱਸੋ ਉਹ ਤਾਂ ਕਰੂਗਾ ਕੀ? ਸ਼ਬਦ ਵੀ ਇੱਕ ਜ਼ਮੀਨ ਦੀ ਤਰ੍ਹਾਂ ਹੀ ਹੈ।
ਹਾਂਜੀ।
ਜ਼ਮੀਨ ਦੀ ਤਰ੍ਹਾਂ ਜੇ ਉਹਦੇ 'ਚ ਮਿਹਨਤ ਕਰਾਂਗੇ ਤਾਂ ਸਾਨੂੰ ਕਮਾਈ ਆਈ ਜਾਊਗਾ, ਜੇ ਮਿਹਨਤ ਨਹੀਂ ਕਰਦੇ ਤੇ ਫਿਰ ਉੱਥੇ ਲੈਣ ਦੇਣ ਨੂੰ ਕੁਛ ਨਹੀਂ, ਫਿਰ ਉਹਦਾ ਕਿੱਲਾ ਦਾ ਕਿੱਲਾ ਉੱਥੇ ਹੀ, ਖੇਤ ਦਾ ਖੇਤ ਪਿਆ। ਇਸ ਤਰ੍ਹਾਂ ਸ਼ਬਦ ਲਓ, ਸ਼ਬਦ ਲੈ ਕੇ ਉਸ ਦੀ ਕਮਾਈ ਕਰੋ। ਕਮਾਈ ਹੈ ਜਿਹੜੀ ਉਹੀ ਤੁਹਾਨੂੰ ਲਾਭਦਾਇਕ ਹੈ।
ਹਾਂਜੀ।
ਹਾਂ, ਹੋਰ ਕੋਈ ਜਿੰਨਾ ਕਿ ਸਾਡੀ ਮੱਤ ਹੈ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਰਹੇ ਹਾਂ, ਠੀਕ ਲੱਗੇ ਨਾ ਲੱਗੇ ਠੀਕ ਹੈ, ਬਾਕੀ ਸਿਰਫ ਤੁਸੀਂ ਹੋਰ ਕੋਈ ਸਵਾਲ ਕਰੋ।
ਬੜੇ ਮਹਾਂਪੁਰਸ਼ਾਂ ਦੀ ਵੇਖੋ ਜੀ ਇਹ ਤੇ। ਹਾਂਜੀ ਬਾਬਾ ਜੀ, ਇਹ ਤੁਸੀਂ ਗੱਲ ਕਿਸ ਤਰ੍ਹਾਂ ਦੀ ਕਰਦੇ? ਅਸੀਂ ਤੇ ਜਿਹੜੇ ਮਹਾਂ ਹਾਂਜੀ।
ਕਹਿੰਦੇ ਕੋਈ ਹੋਰ ਸਵਾਲ ਕਰ ਲਓ ਆਂਟੀ।
ਹਾਂ, ਹੋਰ ਕੋਈ ਪੁੱਛਣਾ ਦੱਸੀ ਚੱਲੋ ਜਿੰਨਾ ਕਿ ਸਾਨੂੰ ਆਊਗਾ।
ਹਾਂਜੀ।
ਵੀ ਪਵਿੱਤਰ ਹੋਈ ਚੀਜ਼ ਹੈ ਉਹ ਸਾਡੇ ਨਾਲ ਜਾਊਗੀ, ਜੇ ਪਵਿੱਤਰ ਹੋ ਜੂ ਸਾਡੇ ਨਾਲ ਜਾਊ ਤਾਂ ਤਾਂਹੀਓ ਸਾਨੂੰ ਸੇਵਾ ਨਾਲ ਮਨੁੱਖਾ ਦੇਹੀ ਮਿਲੂਗੀ, ਨਹੀਂ ਤਾਂ ਫਿਰ ਸਾਨੂੰ ਆਮ ਚਾਰ ਚਾਰ ਪੈਰ ਲੱਗੇ ਹੋਏ ਜਿਸ ਤਰ੍ਹਾਂ ਮੰਨ ਲਓ ਉਹਨਾਂ ਦੇ ਪਸ਼ੂਆਂ ਦੇ ਤਰ੍ਹਾਂ ਹੀ ਆਪਾਂ ਹੱਥ ਲੱਗੂ ਤਾਂ ਮੁੜ ਕੇ ਇਹਨਾਂ ਨਾਲ ਹੀ ਆਪਾਂ ਚੀਜ਼ ਚੱਕ ਸਕਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਪਸ਼ੂ ਕਿਉਂ ਨਹੀਂ ਚੱਕ ਸਕਦੇ ਆਪਦੇ ਹੱਥ ਨਾਲ?
ਹਾਂਜੀ। ਹਾਂਜੀ।
ਜਿਨ੍ਹਾਂ ਨੂੰ ਅਸੀਂ ਦੇਖੋ ਪੈਰਾਂ ਨਾਲ ਚੱਲ ਕੇ ਜਾਵਾਂਗੇ, ਜਾ ਕੇ ਚੱਲ ਕੇ ਜਾਣ ਨਾਲ ਮੰਨ ਲਓ ਚੰਗੇ ਪਾਸੇ ਜਾਵਾਂਗੇ ਤਾਂ ਫਿਰ ਪੈਰ ਮਿਲਣਗੇ। ਜੇ ਮੰਨ ਲਓ ਕੰਨਾਂ ਨਾਲ ਅਸੀਂ ਬਾਣੀ ਸੁਣਾਂਗੇ ਤਾਂ ਇਹਨਾਂ ਨਾਲ ਮੰਨ ਲਓ ਇਹ ਜਿਹਾ ਮੰਨ ਲਓ ਸਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਕਰਮ ਇੰਦਰੇ ਸਾਡੇ ਪ੍ਰਾਪਤ ਹੋਣਗੇ, ਤੇ ਜਿਹੋ ਜਿਹੇ ਅਸੀਂ ਕਰਮ ਕਰਾਂਗੇ ਉਹ ਉਹਦੇ ਮੁਤਾਬਕ ਮਿਲਣਗੇ। ਜੇ ਅਸੀਂ ਇਹ ਕਰਮ ਹੀ ਨਹੀਂ ਕਰਦੇ ਬੰਦਿਆਂ ਵਾਲਾ, ਫਿਰ ਸਾਨੂੰ ਬੰਦਿਆਂ ਵਾਲੀ ਦੇਹੀ ਨਹੀਂ ਮਿਲਦੀ ਹੈ।
ਹਾਂਜੀ। ਤੇ ਜੇ ਆਪਾਂ ਆਖੀਏ ਵੀ ਇੱਥੇ ਹੈਗਾ ਤੇ ਇੱਥੇ ਕੁਛ ਵੀ ਨਹੀਂਗਾ, ਪਰਮਾਤਮਾ ਸਾਨੂੰ ਇੱਥੇ ਲਿਆਵੇ ਹੀ ਨਾ। ਹੋਰ ਤੇ ਹਾਂ।
ਨਹੀਂ ਲਿਆਵੇ ਤਾਂ ਦੇਖੋ ਇਹ ਵੀ ਆਪਣਾ ਸੋਚ ਥੋੜੀ ਜਿਹੀ ਗਲਤ ਹੈ ਵੀ ਨਾ ਲਿਆਵੇ।
ਹਾਂ। ਹਾਂਜੀ। ਹਾਂਜੀ, ਨਾ ਹੀ ਆਈਏ ਇੱਥੇ ਸੰਸਾਰ 'ਚ।
ਨਹੀਂ ਨਹੀਂ, ਜਿੰਨੀ ਦੇਰ ਤੱਕ ਕਿੰਨੀਆਂ ਪੁਰੀਆਂ ਨਾ ਦੇਖੋ ਵੱਖਰੀਆਂ ਵੱਖਰੀਆਂ ਨਾ, ਉਹ ਸਾਰੇ ਆਪਾਂ ਦੇਖੋ ਆਪਾਂ ਕਹਿੰਦੇ ਆ ਵੀ ਆਹ ਸਾਡਾ ਕਿਹੜਾ ਸ਼ਿਵਜੀ ਦੇਵਤਾ ਆ ਗਿਆ, ਬ੍ਰਹਮਾ ਦੇਵਤਾ ਆ ਗਿਆ, ਵਿਸ਼ਨੂੰ ਦੇਵਤਾ ਆ ਗਿਆ, ਆਹ ਕ੍ਰਿਸ਼ਨ ਆ ਗਿਆ, ਜਾਂ ਇਸ ਤਰ੍ਹਾਂ ਦੇ ਅਨੇਕਾਂ ਮੰਨ ਲਓ ਅਸੀਂ ਮੰਨਦੇ ਹਾਂ ਦੇਵਤਿਆਂ ਨੂੰ।
ਹਾਂਜੀ। ਹਾਂਜੀ।
ਦੇਵਤਿਆਂ ਨੂੰ ਤਾਂਹੀਓ ਮੰਨਦੇ ਹਾਂ ਜੇ ਸਾਡੇ ਅੰਦਰ ਭੁੱਲ ਹੈ, ਭੁੱਲ ਕਰਕੇ ਮੰਨਦੇ ਵੀ ਸਾਡੇ ਨਾਲ ਇਹ ਤਕੜੇ ਆ।
ਹਾਂਜੀ। ਹਾਂਜੀ।
ਪਰ ਗੁਰਬਾਣੀ ਚ ਦੱਸਦੇ ਆ, ਉਹ ਕਹਿੰਦੇ ਇਸ ਦੇਹੀ ਕੋ ਲੋਚੇ ਦੇਵ, ਕਹਿੰਦਾ ਇਹ ਮਨੁੱਖਾ ਦੇਹੀ ਹੈ ਜਿਹੜੀ, ਇਹਨੂੰ ਸਾਰੇ ਦੇਵਤੇ ਲੋਚਦੇ ਆ, ਕਿਉਂਕਿ ਉਹ ਜਿਹੜੇ ਦੇਵਤੇ ਆ ਉਹਨਾਂ ਦੀ ਉਮਰ ਵੱਡੀ ਹੋਊਗੀ, ਉਮਰ ਵੱਡੀ ਹੋ ਕੇ ਉਹਨਾਂ ਦੇ ਜਿਹੜੇ ਖਾਣ ਪਾਨ ਜਾਂ ਹੋਰ ਜੋ ਉਹਨਾਂ ਦੀਆਂ ਡਿਮਾਂਡਾਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਰਹਿੰਦੀਆਂ ਹਰ ਪੁਰੀਆਂ ਦੇ ਅੰਦਰ, ਪਰ ਉਹਨਾਂ ਦੀ ਕਲਿਆਣ ਨਹੀਂ ਹੁੰਦੀ।
ਹਾਂਜੀ। ਹਾਂਜੀ।
ਆਖਰਕਾਰ ਉਹ ਅਰਬਾਂ ਸਾਲ ਜਾਂ ਹਜ਼ਾਰਾਂ ਸਾਲ ਜਾਂ ਲੱਖਾਂ ਸਾਲ ਜੀਂਦੇ ਰਹਿੰਦੇ ਆ। ਉਦੋਂ ਬਾਅਦ ਫਿਰ ਉਹਨਾਂ ਨੂੰ 84 ਦੇ ਚੱਕਰ ਵਿੱਚ ਆਉਂਦੇ ਆ। ਜਦੋਂ 84 ਦੇ ਚੱਕਰ 'ਚ ਆ ਗਏ ਤੇ ਫਿਰ ਉਹ ਮੰਨ ਲਓ ਭੁਗਤਦੇ ਰਹਿੰਦੇ ਆ ਉਸ ਤਰ੍ਹਾਂ ਦੁੱਖ ਤੇ ਸੁੱਖ ਆ ਜਿਹੜਾ। ਤੇ ਜਦੋਂ ਅਸੀਂ ਇਸ ਧਰਤੀ ਤੇ ਆ ਕੇ, ਇਸ ਜਾਮੇ ਵਿੱਚ ਆ ਕੇ ਤਪ ਕਰਕੇ ਤੇ ਸਾਨੂੰ ਵਿਮਾਨ ਉੱਡ ਕੇ ਲੈ ਕੇ ਜਾਂਦੇ ਨੇ, ਤਾਂ ਉੜਦਿਆਂ ਉੜਦਿਆਂ ਨੂੰ ਜਦੋਂ ਦੇਵਤੇ ਦੇਖਦੇ ਆ ਵੀ ਮੇਰੀਆਂ ਪੁਰੀਆਂ ਤੋਂ ਦੀ ਆ ਜਾਂਦਾ ਹੈ, ਉਸ ਵੇਲੇ ਉਹਨਾਂ ਦੇ ਮਨ ਦੀ ਜਿਹੜੀ ਕਲਪਨਾ ਹੈ ਉਹ ਇਸ ਤਰ੍ਹਾਂ ਫੈਲ ਜਾਂਦੀ ਹੈ, ਕਹਿੰਦੇ ਵੀ ਅਸੀਂ ਵੀ ਜੇ ਕਿਤੇ ਬੰਦੇ ਹੁੰਦੇ ਤੇ ਅਸੀਂ ਵੀ ਐਂ ਭਜਨ ਕਰਕੇ ਤੇ ਅਸੀਂ ਹੁਣ ਸੱਚਖੰਡ ਨੂੰ ਆਏ ਜਾਂਦੇ, ਜਿਵੇਂ ਇਹ ਉੱਡੇ ਜਾਂਦੇ ਨੇ।
ਹਾਂਜੀ। ਹਾਂਜੀ, ਉਹ ਤੇ ਹਾਂਜੀ ਥੱਲੇ ਥੱਲੇ। ਹਾਂਜੀ।
ਇਸ ਕਰਕੇ ਜਿਹੜਾ ਹੈਗਾ ਮਨੁੱਖਾ ਦੇਹੀ ਸਾਰਿਆਂ ਦੇਵਤਿਆਂ ਨਾਲੋਂ ਵੀ ਪਵਿੱਤਰ ਹੈ, ਜੇ ਇਸ ਨੂੰ ਉਹ ਸਮਝ ਸਕੇ। ਜਿੰਨਾ ਚਿਰ ਅਸੀਂ ਸਮਝਦੇ ਨਹੀਂ ਉਨੀ ਦੇਰ ਤੱਕ ਦੇਵਤਿਆਂ ਦੀ ਪੂਜਾ ਕਰਦੇ ਰਹਿੰਦੇ ਹਾਂ ਅਸੀਂ।
ਹਾਂਜੀ।
ਠੀਕ ਹੈ ਨਾ ਗੱਲ?
ਹਾਂਜੀ।
ਤੇ ਇਸ ਤਰ੍ਹਾਂ ਆਪਾਂ ਕਹਿੰਦੇ ਵੀ ਇੱਥੇ ਆਈਏ ਹੀ ਨਾ, ਆਈਏ ਕਿਉਂ ਨਾ? ਜੇ ਸਾਡੇ ਅਧੂਰੇ ਕੰਮ ਨਾ ਪੂਰੇ ਹੋਣਗੇ ਤਾਂ ਉਹ ਇਸੇ ਜਨਮ 'ਚ ਹੋਣਗੇ ਨਹੀਂ, ਹੁੰਦੇ ਨਹੀਂ ਹੈ।
ਹਾਂਜੀ।
ਭਾਵੇਂ ਤੁਸੀਂ ਉੱਥੇ ਸਤਸੰਗ 'ਚ ਸਵਾਲ ਕਰਕੇ ਪੁੱਛ ਲਿਓ। ਇਹ ਸਰੀਰ ਹੀ ਆਪਾਂ ਨੂੰ ਇਸੇ ਤਰ੍ਹਾਂ ਕਰਕੇ ਮਿਲਦਾ 84 ਜੂਨੀਆਂ ਤੋਂ ਬਾਅਦ ਵਿੱਚ 84 ਲੱਖ ਜੂਨੀ ਤੋਂ ਲੈ ਵੀ ਆ ਟਾਈਮ ਦਿੱਤਾ ਤੈਨੂੰ, ਜਿਵੇਂ ਆਪਾਂ ਕਿਸੇ ਨੂੰ 2-4 ਮਿੰਟ ਦੇ ਦਿੰਦੇ ਹਾਂ।
ਉਹ ਤਾਂ ਆਂਦੇ ਵੀ ਤੁਹਾਨੂੰ ਪਾਈ ਪਾਈ ਦਾ ਹਿਸਾਬ ਜਿਹੜਾ ਜਿੰਨਾ ਚਿਰ ਤੁਹਾਡਾ ਇੱਥੋਂ ਮੁੱਕਦਾ ਨਹੀਂ, ਉਨਾ ਚਿਰ ਤੱਕ ਤੁਹਾਨੂੰ ਆਉਣਾ ਹੀ ਪੈਣਾ ਇੱਥੋਂ।
ਹਾਂ,
ਹਿਸਾਬ ਕਿਤਾਬ ਕਲੀਅਰ ਕਰਨੇ ਪੈਣੇ।
ਨਹੀਂ, ਹਿਸਾਬ ਕਿਤਾਬ ਜਿਹੜਾ ਹੈਗਾ, ਜਦੋਂ ਭਜਨ ਕਰੋ ਇਹਦੇ ਨਾਲ ਤਾਂ ਸਾਰਿਆਂ ਤੇ ਸੁਹਾਗਾ ਵੱਜਣਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ 100 ਵਾਰੀ ਵਾਹ ਵਾਹ ਕੇ ਜ਼ਮੀਨ 'ਚ ਡਲੇ ਪੈਦਾ ਕਰ ਲਓ, ਜਦੋਂ ਇੱਟਾਂ ਰੋੜੇ ਪੈਦਾ ਹੋ ਜਾਣਗੇ, ਪਰ ਸੁਹਾਗਾ ਮਾਰੋ, ਸਾਰੇ ਬਰਾਬਰ ਹੋ ਜਾਂਦੇ। ਉਸੇ ਤਰ੍ਹਾਂ ਹੀ ਹੈ, ਜਦੋਂ ਭਜਨ ਕਰੋਗੇ ਤੁਹਾਡਾ ਕੋਈ ਹਿਸਾਬ ਕਿਤਾਬ ਨਹੀਂ ਹੈ ਫਿਰ।
ਹਾਂਜੀ।
ਜਦੋਂ ਭਜਨ ਅਧੂਰਾ ਰਹਿ ਗਿਆ ਫਿਰ ਤੁਹਾਡਾ ਸਾਰੇ ਹਿਸਾਬ ਕਿਤਾਬ ਵਿੱਚ ਹੀ ਨਾ।
ਹਾਂਜੀ।
ਨਹੀਂ, ਫਿਰ ਜੇ ਭਜਨ ਪੂਰਾ ਹੋ ਗਿਆ ਫਿਰ ਤੇ ਫਿਰ ਮੁਕਤੀ ਹੋ ਗਈ, ਫਿਰ ਕਿੱਥੇ ਆਉਣਾ ਬੰਦੇ ਨੇ?
ਤੇ ਹਾਂ, ਗੱਲ ਤਾਂ ਉਹੀ ਕਰ ਰਹੇ ਆ ਫਿਰ ਤਾਂ, ਨਹੀਂ ਤਾਂ।